ਦੇ ਛੱਤ ਦੇ ਉੱਪਰ ਜਿਹੜਾ ਝੰਡਾ ਤਿਰੰਗਾ ਜਾਂ ਮਤਲਬ ਲਹਿਰਾਉਣਾ ਚਾਹੀਦਾ, ਜਿਹੜੀ ਕਿ ਸਾਡੇ ਲਈ ਸਾਰਿਆਂ ਲਈ ਸ਼ਾਨ ਦੀ ਗੱਲ ਹੈ। ਕਿ ਜਿਹੜਾ ਸਾਡਾ ਤਿਰੰਗਾ ਹੈਗਾ, ਇੱਕ ਬੜੀ ਸ਼ਾਨ ਵਾਲੀ ਗੱਲ ਹੈ ਕਿ ਆਪਾਂ ਆਪਣੇ ਘਰ ਦੇ ਵਿੱਚ ਲਹਿਰਾ ਦਿੰਦੇ ਹਾਂ, ਜਿਹੜਾ ਕਿ ਨੌ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਸਭ ਸਾਰਿਆਂ ਨੇ ਆਪਣੇ ਘਰ 'ਤੇ ਲਹਿਰਾਉਣਾ। ਅਤੇ ਮੇਰੀ ਲੋਕਾਂ ਨੂੰ ਇਹ ਅਪੀਲ ਹੈਗੀ ਹੈ ਕਿ ਉਹ ਆਪਣਾ ਹਰ ਇੱਕ ਜਿਹੜਾ ਆ ਆਪਣੇ ਘਰ ਦੇ ਛੱਤ 'ਤੇ ਜ਼ਰੂਰ ਝੰਡਾ ਜਿਹੜਾ ਲਹਿਰਾਏ। ਪਠਾਨਕੋਟ ਹਰ ਘਰ ਤਿਰੰਗਾ ਦੇ ਮੁਹਿੰਮ ਦੇ ਤਹਿਤ ਸਾਨੂੰ ਸਾਡੇ ਆਫਿਸ ਵੱਲੋਂ, ਹੈੱਡ ਆਫਿਸ ਵੱਲੋਂ ਅੱਠ ਸੌ ਦੇ ਕਰੀਬ ਝੰਡੇ ਆਏ ਨੇ, ਜਿਹਦਾ ਕਿ ਮੇਨ ਮਕਸਦ ਗੌਰਮੈਂਟ ਦਾ ਇਹੀ ਹੈ ਕਿ ਹਰ ਘਰ ਦੇ ਛੱਤ ਦੇ ਉੱਪਰ ਜਿਹੜਾ ਝੰਡਾ ਤਿਰੰਗਾ ਜਾਂ ਮਤਲਬ ਲਹਿਰਾਉਣਾ ਚਾਹੀਦਾ, ਜਿਹੜੀ ਕਿ ਸਾਡੇ ਲਈ ਸਾਰਿਆਂ ਲਈ ਸ਼ਾਨ ਦੀ ਗੱਲ ਹੈ। ਔਰ ਇਹਦੇ ਵਾਸਤੇ ਆਪਾਂ ਹਰ ਇੱਕ ਜਗ੍ਹਾ ਨੂੰ ਕੰਡਕਟ ਕੀਤਾ ਜਾ ਰਿਹਾ, ਬਲਕ ਦੇ ਵਿੱਚ ਜਾ ਰਹੇ, ਸਕੂਲਾਂ ਦੇ ਵਿੱਚ ਆਪਾਂ ਕੰਡਕਟ ਕੀਤਾ ਜਾ ਰਿਹਾ, ਈਵਨ ਸਾਡਾ ਮਤਲਬ ਪੇਪਰਾਂ ਵਿੱਚ ਵੀ ਦਿੱਤਾ ਜਾ ਰਿਹਾ ਨਿਊਜ਼। ਸਾਡੇ ਪਬਲਿਕ ਰਿਲੇਸ਼ਨ ਇੰਸਪੈਕਟਰ ਨੇ, ਉਹ ਵੀ ਜਗ੍ਹਾ ਜਗ੍ਹਾ ਜਾ ਕੇ ਕੰਟੈਕਟ ਕਰ ਰਹੇ ਨੇ। ਸਾਡਾ ਪੋਸਟਮੈਨ ਸਟਾਫ ਹੈ, ਉਹ ਹਰ ਇੱਕ ਨੂੰ ਜਾ ਕੇ ਮਤਲਬ ਡੋਰ ਟੂ ਡੋਰ ਦੱਸ ਰਹੇ ਇਸ ਚੀਜ਼ ਦੇ ਬਾਰੇ, ਸਾਰਿਆਂ ਨੂੰ ਜਾਗਰੂਕ ਕਰ ਰਹੇ ਆ, ਕਿਉਂਕਿ ਜਿਹੜਾ ਸਾਡਾ ਤਿਰੰਗਾ ਹੈਗਾ, ਇੱਕ ਬੜੀ ਸ਼ਾਨ ਵਾਲੀ ਗੱਲ ਹੈ ਕਿ ਆਪਾਂ ਆਪਣੇ ਘਰ ਦੇ ਵਿੱਚ ਲਹਿਰਾ ਦਿੰਦੇ ਹਾਂ, ਜਿਹੜਾ ਕਿ ਨੌ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਸਭ ਸਾਰਿਆਂ ਨੇ ਆਪਣੇ ਘਰ 'ਤੇ ਲਹਿਰਾਉਣਾ। ਅਤੇ ਮੇਰੀ ਲੋਕਾਂ ਨੂੰ ਇਹ ਅਪੀਲ ਹੈਗੀ ਹੈ ਕਿ ਉਹ ਆਪਣਾ ਹਰ ਇੱਕ ਜਿਹੜਾ ਆ ਆਪਣੇ ਘਰ ਦੇ ਛੱਤ 'ਤੇ ਜ਼ਰੂਰ ਝੰਡਾ ਜਿਹੜਾ ਲਹਿਰਾਏ, ਜੋ ਕਿ ਸਾਡੇ ਲਈ ਸਾਰਿਆਂ ਲਈ ਗਰਵ ਦੀ ਗੱਲ ਹੋਵੇਗੀ। Thank you very much.